ਕਰੀਬ 10 ਤੋਂ 12 ਹਜ਼ਾਰ ਕਮਾਉਣ ਵਾਲਾ ਇੱਕ ਨੌਜਵਾਨ, ਉਹ ਬੇਹੋਸ਼ੀ ਦੀ ਹਾਲਤ ਵਿੱਚ ਅਚਾਨਕ ਹੀ ਉਹਦੀਆਂ ਅੱਖਾਂ ਖੁੱਲ੍ਹਦੀਆਂ ਨੇ। ਜਦੋਂ ਅੱਖਾਂ ਖੁੱਲ੍ਹਦੀਆਂ ਨੇ ਤਾਂ ਉਹ ਵੇਖਦਾ ਹੈ ਕਿ ਬਹੁਤ ਹੀ ਆਲੀਸ਼ਾਨ ਮਹਿਲ ਦੇ ਵਿੱਚ, ਆਲੀਸ਼ਾਨ ਘਰ ਦੇ ਵਿੱਚ ਉਹ ਲੰਮੇ ਪਿਆ ਹੋਇਆ ਹੈ। ਜਿਹੜੇ ਬਿਸਤਰ ਤੇ ਉਹ ਲੰਮੇ ਪਿਆ ਹੋਇਆ ਸੀ, ਉਹ ਬਿਸਤਰ ਉਹਦੇ ਲਈ ਨਾਰਮਲ ਨਹੀਂ ਸੀ, ਕਿਉਂਕਿ ਉਸਨੇ ਇਹ ਬਿਸਤਰ ਪਹਿਲੀ ਵਾਰੀ ਵੇਖਿਆ ਹੋਇਆ ਸੀ। ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਬਿਸਤਰ ਤੇ ਇਹੋ ਜਿਹਾ ਆਲੀਸ਼ਾਨ ਮਕਾਨ ਉਸਨੇ ਪਹਿਲਾਂ ਨਹੀਂ ਵੇਖਿਆ ਸੀ। ਇਸ ਤੋਂ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਸੀ, ਉਹ ਕਮਰੇ ਦੇ ਸਾਹਮਣੇ ਇੱਕ ਸੋਫਾ ਪਿਆ ਹੋਇਆ ਸੀ, ਜਿਸ ਸੋਫੇ ਦੇ ਉੱਤੇ ਤਿੰਨ ਕੁੜੀਆਂ ਬੈਠੀਆਂ ਹੋਈਆਂ ਸਨ ਤੇ ਇੱਕ ਕੁੜੀ ਸਾਹਮਣੇ ਪਈ ਫਰਿੱਜ ਦੇ ਕੋਲ ਖੜੀ ਸੀ। ਜਦੋਂ ਚਾਰਾਂ ਕੁੜੀਆਂ ਵੱਲ ਵੇਖਦਾ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ। ਦਰਅਸਲ ਉਹਨਾਂ ਕੁੜੀਆਂ ਨੇ ਸਿਰਫ ਅੰਡਰਗਾਰਮੈਂਟ ਪਹਿਨੇ ਹੋਏ ਸੀ, ਕਿਉਂਕਿ ਇਸ ਤੋਂ ਇਲਾਵਾ ਹੋਰ ਕੋਈ ਵੀ ਕੱਪੜਾ ਉਹਨਾਂ ਨੇ ਸਰੀਰ ਦੇ ਉੱਤੇ ਨਹੀਂ ਪਾਇਆ ਹੋਇਆ ਸੀ। ਉਸ ਨੌਜਵਾਨ ਨੇ ਸੋਚਿਆ ਕਿ ਸ਼ਾਇਦ ਉਹ ਸੁਪਨਾ ਵੇਖ ਰਿਹਾ ਹੈ, ਪਰ ਉਹ ਦਰਅਸਲ ਹਕੀਕਤ ਸੀ। ਤੇ ਫਿਰ ਕੁਝ ਦੇਰ ਬਾਅਦ ਇੱਕ ਲੜਕੀ ਆਉਂਦੀ ਹੈ ਤੇ ਉਸ ਨੂੰ ਪਾਣੀ ਦਾ ਗਲਾਸ ਦੇ ਕੇ ਤੇ ਕੁਝ ਗੋਲੀਆਂ ਦਿੰਦੀ ਹੈ ਤੇ ਉਹ ਗੋਲੀਆਂ ਖਾਣ ਤੋਂ ਬਾਅਦ ਉਸ ਦੇ ਸਰੀਰ ਦੇ ਵਿੱਚ ਅਲੱਗ-ਅਲੱਗ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਨੇ। ਉਸ ਸਮੇਂ ਇਹ ਨਿਊਜ਼ ਜਿਹੜੀ ਹੈ ਪੰਜਾਬ ਦੇ ਹਰੇਕ ਅਖਬਾਰ, ਹਰੇਕ ਜ਼ਿਲ੍ਹੇ ਦੇ ਟੀਵੀ ਚੈਨਲ ਦੇ ਉੱਤੇ ਮੌਜੂਦ ਸੀ। ਹਰ ਕੋਈ ਬੰਦਾ ਇਹੀ ਚਾਹੁੰਦਾ ਸੀ ਕਿ ਆਖਿਰ ਉਹ ਲੜਕੀਆਂ ਕੌਣ ਸਨ ਤੇ ਉਸ ਲੜਕੇ ਦੇ ਨਾਲ ਉਸ ਰਾਤ ਉਹਨਾਂ ਨੇ ਕੀ ਕੁਝ ਕੀਤਾ ਸੀ। ਨਮਸਕਾਰ ਦੋਸਤੋ, ਕ੍ਰਾਈਮ ਦੀ ਕਹਾਣੀ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜੇ ਮੈਂ ਤੁਹਾਨੂੰ ਸੱਚੀ ਘਟਨਾ ਸੁਣਾਉਣ ਜਾ ਰਿਹਾ ਹਾਂ, ਉਹ ਸੱਚੀ ਘਟਨਾ ਹੈ ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ, ਜਿੱਥੇ ਇੱਕ ਰੋਡ ਪੈਂਦਾ ਹੈ ਕਪੂਰਥਲਾ ਰੋਡ। 21 ਨਵੰਬਰ 2022 ਦੀ ਸ਼ਾਮ 7 ਵਜੇ ਸਨ। ਇੱਕ ਮਜ਼ਦੂਰ ਆਪਣੀ ਚਮੜਾ ਫੈਕਟਰੀ ਦੇ ਵਿੱਚੋਂ ਦਿਹਾੜੀ ਲਾ ਕੇ ਆਪਣੇ ਘਰ ਨੂੰ ਕਪੂਰਥਲਾ ਰੋਡ ਦੇ ਉੱਤੋਂ ਜਾ ਰਿਹਾ ਹੁੰਦਾ ਹੈ ਤੇ ਇੱਕ ਸੁੰਨਸਾਨ ਇਲਾਕੇ ਦੇ ਉੱਤੇ ਜਦੋਂ ਉਹ ਜਾ ਰਿਹਾ ਹੁੰਦਾ ਹੈ, ਉਹਦੇ ਲਾਗੇ ਇੱਕ ਚਿੱਟੇ ਰੰਗ ਦੀ ਗੱਡੀ ਆ ਕੇ ਖੜੀ ਹੁੰਦੀ ਹੈ। ਜਿਸ ਤਰ੍ਹਾਂ ਉਹ ਗੱਡੀ ਖੜੀ ਹੁੰਦੀ ਹੈ, ਬੰਦਾ ਵੀ ਉਸ ਦੇ ਲਾਗੇ ਖੜਾ ਹੋ ਜਾਂਦਾ ਹੈ ਤੇ ਗੱਡੀ ਦਾ ਸ਼ੀਸ਼ਾ ਥੱਲੇ ਕਰਕੇ ਇੱਕ ਕੁੜੀ ਜਿਹੜੀ ਹੈ ਉਸ ਨੌਜਵਾਨ ਨੂੰ ਆਵਾਜ਼ ਦਿੰਦੀ ਹੈ ਕਿ ਭਾਈ ਸਾਹਿਬ ਜਰਾ ਰੁਕਿਓ, ਤੁਹਾਡੇ ਨਾਲ ਬਹੁਤ ਜ਼ਰੂਰੀ ਕੰਮ ਹੈ। ਜਿਵੇਂ ਹੀ ਉਹ ਨੌਜਵਾਨ ਉਸ ਗੱਡੀ ਦੇ ਲਾਗੇ ਜਾਂਦਾ ਹੈ, ਉਸ ਦੇ ਵਿੱਚੋਂ ਇੱਕ ਲੜਕੀ ਪਰਚੀ ਦਿਖਾਉਂਦੀ ਹੈ ਤੇ ਕਹਿੰਦੀ ਹੈ ਕਿ ਤੁਹਾਨੂੰ ਪਤਾ ਹੈ ਇਸ ਪਤੇ ਦਾ? ਨੌਜਵਾਨ ਕਹਿੰਦਾ ਹੈ ਕਿ ਮੈਡਮ ਜੀ, ਮੈਂ ਤਾਂ ਇੱਕ ਅਨਪੜ੍ਹ ਬੰਦਾ ਹਾਂ, ਇੱਕ ਚਮੜਾ ਫੈਕਟਰੀ ਦੇ ਵਿੱਚ ਕੰਮ ਕਰਦਾ ਹਾਂ, ਮਿਹਨਤ ਮਜ਼ਦੂਰੀ ਕਰਦਾ ਹਾਂ, ਮੈਨੂੰ ਐਡਰੈਸ ਦਾ ਪਤਾ ਨਹੀਂ ਹੈ। ਜਦੋਂ ਇਸ ਤਰ੍ਹਾਂ ਉਹ ਗੱਲ ਕਰ ਰਿਹਾ ਹੁੰਦਾ ਹੈ ਤੇ ਉਹਦੇ ਅਚਾਨਕ ਦੇ ਚਿਹਰੇ ਦੇ ਉੱਤੇ ਠੰਡੀ ਸਪਰੇਅ ਪੈ ਜਾਂਦੀ ਹੈ। ਤੇ ਇੱਥੋਂ ਤੱਕ ਕਿ ਜਦੋਂ ਤੱਕ ਉਹ ਕੁਝ ਸਮਝ ਸਕਦਾ ਕਿ ਇਹ ਕੈਮੀਕਲ ਹੈ ਜਾਂ ਫਿਰ ਕੋਈ ਹੋਰ ਚੀਜ਼ ਹੈ, ਉਹ ਬੇਹੋਸ਼ ਹੋ ਚੁੱਕਿਆ ਸੀ। ਜਦੋਂ ਉਸ ਸਮੇਂ ਇਹ ਸਪਰੇਅ ਕੀਤੀ ਗਈ ਸੀ ਉਹਦੇ ਮੂੰਹ ਦੇ ਉੱਤੇ, ਉਹ 7 ਵਜੇ ਦਾ ਟਾਈਮ ਸੀ, ਤਾਂ ਉਸ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਉਂਦੀ ਹੈ ਆਲੀਸ਼ਾਨ ਕਮਰੇ ਦੇ ਵਿੱਚ, ਉਦੋਂ 9 ਵੱਜ ਚੁੱਕੇ ਸੀ। ਤੇ ਜਦੋਂ ਉਹ ਉੱਠ ਕੇ ਵੇਖਦਾ ਹੈ, ਉਹਦੇ ਚਾਰੇ ਪਾਸੇ ਇੱਕ ਆਲੀਸ਼ਾਨ ਕਮਰਾ ਸੀ, ਜਿਵੇਂ ਇੱਕ ਅਮੀਰਾਂ ਦਾ ਕਮਰਾ ਹੁੰਦਾ ਹੈ। ਉਹ ਇਹ ਕਮਰਾ ਪੂਰੀ ਤਰ੍ਹਾਂ ਸਜਿਆ ਹੋਇਆ ਸੀ ਤੇ ਅੱਜ ਤੋਂ ਪਹਿਲਾਂ ਉਸਨੇ ਇਹ ਜਿਹੜੀ ਕਮਰਾ ਸੀ, ਇਹੋ ਜਿਹਾ ਕਮਰਾ ਪਹਿਲਾਂ ਕਦੀ ਨਹੀਂ ਦੇਖਿਆ।
ਫਿਰ ਉਹਦੇ ਕੋਲ ਇੱਕ ਲੜਕੀ ਆਉਂਦੀ ਹੈ ਤਾਂ ਉਹਦੇ ਹੱਥ ਵਿੱਚ ਸੀ ਪਾਣੀ ਦਾ ਗਲਾਸ ਤੇ ਇੱਕ ਹੱਥ ਦੇ ਵਿੱਚ ਉਹਨੇ ਗੋਲੀਆਂ ਫੜੀਆਂ ਹੋਈਆਂ ਸਨ, ਜਿਹੜੀਆਂ ਉਹ ਬੰਦੇ ਨੂੰ ਦਿੰਦੀ ਹੈ ਤੇ ਉਹ ਕਹਿੰਦੀ ਹੈ ਕਿ ਤੂੰ ਇਸ ਨੂੰ ਖਾ ਲਾ, ਪਰ ਉਹ ਮਨਾ ਕਰਦਾ ਹੈ। ਫਿਰ ਉਸ ਤੋਂ ਬਾਅਦ ਉਹ ਕੁੜੀਆਂ ਜਿਹੜੀਆਂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੀਆਂ ਨੇ ਤੇ ਉਹ ਇਹ ਵੀ ਕਹਿੰਦੀਆਂ ਨੇ ਕਿ ਤੇਰੇ ਨਾਲ ਬਹੁਤ ਬੁਰਾ ਸਲੂਕ ਕੀਤਾ ਜਾਵੇਗਾ ਜੇਕਰ ਤੂੰ ਇਹ ਗੋਲੀਆਂ ਨਹੀਂ ਖਾਂਦਾ। ਇਸ ਤੋਂ ਬਾਅਦ ਉਹ ਨੌਜਵਾਨ ਡਰ ਜਾਂਦਾ ਹੈ ਤਾਂ ਉਹ ਗੋਲੀਆਂ ਨੂੰ ਖਾ ਲੈਂਦਾ ਹੈ ਤੇ ਜਦੋਂ ਹੀ ਉਹ ਗੋਲੀਆਂ ਨੂੰ ਖਾਂਦਾ ਹੈ ਤਾਂ ਉਸ ਤੋਂ ਬਾਅਦ ਉਹਦੇ ਸਰੀਰ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹੈ, ਜੋ ਤੁਸੀਂ ਸਮਝ ਹੀ ਸਕਦੇ ਹੋ। ਉਸ ਬੰਦੇ ਦੇ ਵਿੱਚ ਕਾਮ ਦੀ ਉਤੇਜਨਾ ਪੈਦਾ ਹੋ ਜਾਂਦੀ ਹੈ। ਉਹਨਾਂ ਲੜਕੀਆਂ ਨੇ ਉਸ ਬੰਦੇ ਦੇ ਹੱਥ ਪੈਰਾਂ ਨੂੰ ਵੀ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਸੀ। ਫਿਰ ਉਹ ਜ਼ਿਆਦਾ ਕੁਝ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਉਹਦੇ ਉੱਪਰ ਗੋਲੀਆਂ ਦਾ ਅਸਰ ਵੀ ਹੋ ਚੁੱਕਿਆ ਸੀ। ਉਸ ਤੋਂ ਬਾਅਦ ਉਹ ਨੌਜਵਾਨ ਇਹ ਦੱਸਦਾ ਹੈ ਕਿ ਉਹ ਸ਼ਰੇਆਮ ਦੇਖਦਾ ਰਿਹਾ, ਉਹਦੇ ਸਾਹਮਣੇ ਹੀ ਉਹ ਚਾਰੇ ਲੜਕੀਆਂ ਨੇ ਇੱਕ ਇੱਕ ਕਰਕੇ ਆਪਣੇ ਕੱਪੜੇ ਉਤਾਰੇ ਤੇ ਜਦੋਂ ਤੱਕ ਉਹਨਾਂ ਦੇ ਅੰਡਰਗਾਰਮੈਂਟ ਤਨ ਦੇ ਉੱਤੇ ਰਹਿ ਗਏ। ਫਿਰ ਉਸ ਤੋਂ ਬਾਅਦ ਉਹਨਾਂ ਨੇ ਲਾਗੇ ਪਈ ਸ਼ਰਾਬ ਦੀ ਬੋਤਲ ਨੂੰ ਪੀਤਾ ਤੇ ਇਹ ਵੀ ਇੱਕ ਹੈਰਾਨ ਕਰਨ ਵਾਲੀ ਗੱਲ ਸੀ ਕਿ ਉਹਨਾਂ ਚਾਰਾਂ ਲੜਕੀਆਂ ਦੇ ਵਿੱਚ ਸਾਰਿਆਂ ਦੀ ਉਮਰ 20 ਸਾਲ ਤੋਂ ਨਾ ਤੇ ਘੱਟ ਸੀ ਤੇ ਨਾ ਹੀ 24-25 ਸਾਲ ਤੋਂ ਜ਼ਿਆਦਾ ਸੀ। ਉਹ ਕੁੜੀਆਂ ਕਦੀ ਇੰਗਲਿਸ਼ ਦੇ ਵਿੱਚ ਗੱਲ ਕਰਦੀਆਂ ਸਨ ਤੇ ਕਦੀ ਪੰਜਾਬੀ ਦੇ ਵਿੱਚ ਗੱਲ ਕਰਦੀਆਂ ਸਨ। ਉਹ ਮਜ਼ਦੂਰ ਨੌਜਵਾਨ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹਦੇ ਨਾਲ ਕੀ ਹੋਣ ਵਾਲਾ ਸੀ, ਆਖਿਰਕਾਰ ਉਹ ਕੀ ਕਰਨਾ ਚਾਹੁੰਦੀਆਂ ਸਨ। ਜਦੋਂ ਗੋਲੀਆਂ ਖਾਣ ਤੋਂ ਬਾਅਦ ਉਸ ਨੌਜਵਾਨ ਦੇ ਸਰੀਰ ਵਿੱਚ ਪੂਰੀ ਤਰ੍ਹਾਂ ਬਦਲਾਅ ਆ ਗਿਆ ਤਾਂ ਉਹ ਲੜਕੀਆਂ ਨੇ ਜਿਵੇਂ ਇੱਕ ਕੋਈ ਖੇਲ ਖੇਲਿਆ, ਉਹ ਕੰਪੀਟੀਸ਼ਨ ਇੱਕ ਦੂਜੇ ਨਾਲ ਕਰਨ ਲੱਗ ਪਈਆਂ। ਉਸੇ ਤਰ੍ਹਾਂ ਹੀ ਕੰਪੀਟੀਸ਼ਨ ਦੇ ਵਿੱਚ ਇੱਕ ਇੱਕ ਲੜਕੀ ਨੇ ਪਹਿਲਾਂ ਉਸ ਲੜਕੇ ਦੇ ਨਾਲ ਰੇਪ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤਰ੍ਹਾਂ ਕੋਈ ਪੁਰਸ਼ ਕਿਸੇ ਮਹਿਲਾ ਦਾ, ਕਿਸੇ ਔਰਤ ਦਾ ਰੇਪ ਕਰਦਾ ਹੈ, ਉਸੇ ਤਰ੍ਹਾਂ ਹੀ ਉਹ ਕੁੜੀਆਂ ਨੇ ਉਸ ਬੰਦੇ ਦੇ ਨਾਲ ਰੇਪ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਉਹ ਮਜ਼ਦੂਰ ਰੋਂਦਾ ਰਿਹਾ, ਤਰਲੇ ਮਾਰਦਾ ਰਿਹਾ ਕਿ ਇਹ ਕਹਿੰਦਾ ਰਿਹਾ ਕਿ ਮੈਡਮ ਜੀ, ਤੁਸੀਂ ਮੈਨੂੰ ਛੱਡ ਦਿਓ, ਮੈਂ ਇੱਕ ਮਜ਼ਦੂਰ ਹਾਂ, ਮੇਰੇ ਤੇ ਰਹਿਮ ਕਰੋ, ਮੈਂ ਇਸ ਤਰ੍ਹਾਂ ਦਾ ਬੰਦਾ ਨਹੀਂ ਹਾਂ। ਪਰ ਕੁੜੀਆਂ ਨੇ ਉਸ ਬੰਦੇ ਦੀ ਇੱਕ ਨਾ ਸੁਣੀ। ਉਹ ਚਾਰੇ ਕੁੜੀਆਂ ਹਵਸ ਦੇ ਵਿੱਚ ਇੰਨੀਆਂ ਪਾਗਲ ਹੋ ਚੁੱਕੀਆਂ ਸਨ ਕਿ ਉਹਨਾਂ ਨੂੰ ਕੁਝ ਨਹੀਂ ਸਮਝ ਆ ਰਿਹਾ ਸੀ ਕਿ ਕੀ ਚੱਲ ਰਿਹਾ ਹੈ, ਉਹ ਕੀ ਕਰ ਰਹੀਆਂ ਨੇ। ਇਸੇ ਤਰ੍ਹਾਂ ਹੀ 9 ਵਜੇ ਤੋਂ ਲੈ ਕੇ ਕਰੀਬ ਰਾਤ ਦੇ 3 ਵਜੇ ਤੱਕ ਉਹ ਬੰਦੇ ਨਾਲ ਵਾਰੀ-ਵਾਰੀ ਗੰਦਾ ਕੰਮ ਕਰਦੀਆਂ ਰਹੀਆਂ। ਜਿਸ ਤਰ੍ਹਾਂ ਹੀ ਰਾਤ ਦੇ 3 ਵਜੇ ਨੇ, ਕੁੜੀਆਂ ਦਾ ਜਦੋਂ ਮਨ ਭਰ ਜਾਂਦਾ ਹੈ ਤਾਂ ਉਹ ਜਿਸ ਤਰ੍ਹਾਂ ਉਸ ਬੰਦੇ ਨੂੰ, ਉਸ ਨੌਜਵਾਨ ਨੂੰ ਉੱਥੋਂ ਚੱਕ ਕੇ ਲਿਆਂਦਾ ਸੀ, ਉਹਨਾਂ ਨੇ ਪੈਰ ਬੰਨ੍ਹ ਕੇ, ਹੱਥ ਪੈਰ ਬੰਨ੍ਹ ਕੇ ਲਿਆਂਦਾ ਸੀ, ਉਸੇ ਤਰ੍ਹਾਂ ਹੀ ਉਹਦੇ ਹੱਥ ਪੈਰ ਬੰਨ੍ਹ ਕੇ ਉਸੇ ਜਗ੍ਹਾ ਦੇ ਲਾਗੇ ਚਾਗੇ ਉਹਨੂੰ ਸੁੱਟ ਆਉਂਦੀਆਂ ਨੇ। ਅਗਲੇ ਦਿਨ ਉਹ ਮੁੰਡਾ ਥਾਣੇ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਥਾਣੇ ਦੇ ਵਿੱਚ ਆਪਣੀ ਰਿਪੋਰਟ ਲਿਖਾਏ ਬਿਨਾਂ ਹੀ ਵਾਪਸ ਘਰ ਭੱਜ ਜਾਂਦਾ ਹੈ। ਉਹ ਇਹ ਸੋਚਦਾ ਹੈ ਕਿ ਉਹ ਇੱਕ ਗਰੀਬ ਆਦਮੀ ਹੈ, ਉਸ ਕੋਲ ਇੰਨਾ ਪੈਸਾ ਨਹੀਂ ਹੈ, ਕੋਰਟ ਕਚਹਿਰੀਆਂ ਦੇ ਧੱਕੇ ਖਾਵੇਗਾ, ਇਸ ਲਈ ਉਹ ਥਾਣੇ ਦੇ ਵਿੱਚ ਆਪਣੀ ਕੰਪਲੇਂਟ ਨਹੀਂ ਲਿਖਾਉਂਦਾ। ਪਰ ਉਹ ਸਾਰੀ ਜਿਹੜੀ ਘਟਨਾ ਹੈ ਉਹ ਆਪਣੇ ਘਰਦਿਆਂ ਨੂੰ ਦੱਸ ਦਿੰਦਾ ਹੈ ਤੇ ਉਹਨਾਂ ਦੇ ਘਰਦਿਆਂ ਦੇ ਮਾਧਿਅਮ ਦੇ ਜ਼ਰੀਏ ਹੀ ਇਹ ਗੱਲ ਜਿਹੜੀ ਹੈ ਮੀਡੀਆ ਤੱਕ ਪਹੁੰਚ ਜਾਂਦੀ ਹੈ। ਤੇ ਉਸ ਵਕਤ ਜਦੋਂ ਇਹ ਗੱਲ ਹੋਈ ਸੀ, ਇਹ ਘਟਨਾ ਹੋਈ ਸੀ, ਪੰਜਾਬ ਦੀ ਕੋਈ ਵੀ ਇਹੋ ਜਿਹੀ ਮੀਡੀਆ, ਕੋਈ ਇਹੋ ਜਿਹਾ ਚੈਨਲ, ਕੋਈ ਇਹੋ ਜਿਹੀ ਅਖਬਾਰ ਨਹੀਂ ਸੀ ਜਿੱਥੇ ਇਹ ਘਟਨਾ ਨਹੀਂ ਲਿਖੀ ਗਈ ਸੀ।
ਜਦੋਂ ਇਹ ਗੱਲ ਲੋਕਾਂ ਨੂੰ ਪਤਾ ਚੱਲੀ ਕਿ ਇੱਥੇ ਕੁੜੀਆਂ ਦੀ ਕੋਈ ਗੈਂਗ ਘੁੰਮਦੀ ਹੈ, ਇਸ ਤਰ੍ਹਾਂ ਮੁੰਡੇ ਚੱਕ ਕੇ ਉਹਨਾਂ ਦੇ ਨਾਲ ਬਲਾਤਕਾਰ, ਰੇਪ ਕਰਦੀਆਂ ਨੇ, ਉਹਨਾਂ ਨੂੰ ਕੋਈ ਗਲਤ ਤਰ੍ਹਾਂ ਦੀਆਂ ਗੋਲੀਆਂ ਦਿੰਦੀਆਂ ਨੇ, ਇਸ ਤਰ੍ਹਾਂ ਦੀ ਜਦੋਂ ਖਬਰ ਬਾਹਰ ਆਉਂਦੀ ਹੈ ਤਾਂ ਜਲੰਧਰ ਦੀ ਪੁਲਿਸ ਵੀ ਫਿਰ ਹਰਕਤ ਦੇ ਵਿੱਚ ਆਉਂਦੀ ਹੈ। ਪੰਜਾਬ ਪੁਲਿਸ ਵੀ ਛਾਣਬੀਨ ਕਰਨੀ ਸ਼ੁਰੂ ਕਰ ਦਿੰਦੀ ਹੈ ਕਿ ਇਹੋ ਜਿਹੀਆਂ ਕੁੜੀਆਂ ਜਿਹੜੀਆਂ ਨੇ ਉਹ ਕਿੱਥੇ ਘੁੰਮਦੀਆਂ ਨੇ, ਉਹ ਕਿਹੜਾ ਇਲਾਕਾ ਹੈ, ਉਹ ਘਰ ਕਿਹੜਾ ਹੈ। ਜਦੋਂ ਪੁਲਿਸ ਤੇ ਇਹ ਮੀਡੀਆ ਉਸ ਲੜਕੇ ਤੋਂ ਪੁੱਛ ਪੜਤਾਲ ਕਰਦੀਆਂ ਨੇ ਤਾਂ ਉਹਨੂੰ ਕਹਿੰਦੀਆਂ ਨੇ ਕਿ ਤੂੰ ਕੰਪਲੇਂਟ ਕਿਉਂ ਨਹੀਂ ਲਿਖਵਾਈ? ਪਰ ਉਹਦਾ ਪਰਿਵਾਰ ਤੇ ਉਹ ਲੜਕਾ ਕਹਿੰਦਾ ਹੈ ਕਿ ਅਸੀਂ ਗਰੀਬ ਮਿਹਨਤ ਮਜ਼ਦੂਰੀ ਕਰਕੇ ਪੇਟ ਪਾਲਣ ਵਾਲੇ ਹਾਂ, 4-500 ਰੁਪਈਆ ਦਿਹਾੜੀ ਕਮਾਉਂਦੇ ਹਾਂ। ਉਹਦੇ ਘਰ ਦੇ ਕਹਿੰਦੇ ਨੇ ਕਿ ਸਾਨੂੰ ਇੰਨਾ ਹੀ ਬੜਾ ਹੈ ਕਿ ਸਾਡਾ ਮੁੰਡਾ ਜਿਹੜਾ ਸਹੀ ਸਲਾਮਤ ਘਰ ਵਾਪਸ ਆ ਗਿਆ। ਉਹ ਚਾਹੁੰਦੀਆਂ ਤਾਂ ਇਹ ਮੁੰਡੇ ਨੂੰ ਮਾਰ ਵੀ ਸਕਦੀਆਂ ਸੀ ਜਾਂ ਫਿਰ ਕੋਈ ਨੁਕਸਾਨ ਪਹੁੰਚਾ ਸਕਦੀਆਂ ਸੀ, ਪਰ ਉਹਨਾਂ ਨੇ ਸਿਰਫ ਉਹਦਾ ਸਰੀਰਕ ਸ਼ੋਸ਼ਣ ਕੀਤਾ, ਹੋਰ ਕੋਈ ਵੀ ਉਹਦਾ ਨੁਕਸਾਨ ਨਹੀਂ ਪਹੁੰਚਾਇਆ। ਇਸ ਲਈ ਉਹ ਪੁਲਿਸ ਕੇਸ ਨਹੀਂ ਕਰਨਾ ਚਾਹੁੰਦੇ। ਇਹ ਘਟਨਾ ਦੱਸਣ ਦਾ ਸਾਡਾ ਮਕਸਦ ਕੋਈ ਕਿਸੇ ਨੂੰ ਤੰਗ ਕਰਨਾ ਜਾਂ ਫਿਰ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਦਾ ਮਜ਼ਾਕ ਉਡਾਉਣਾ ਨਹੀਂ ਹੈ, ਜਦਕਿ ਸੁਚੇਤ ਕਰਨਾ ਹੈ ਕਿ ਰਾਤ ਨੂੰ ਜੇਕਰ ਤੁਸੀਂ ਕਿਤੇ ਜਾਂਦੇ ਹੋ ਤਾਂ ਦੁਨੀਆ ਬਹੁਤ ਤਰ੍ਹਾਂ ਦੀ ਹੈ। ਤੁਸੀਂ ਆਪਣਾ ਧਿਆਨ ਰੱਖਿਆ ਕਰੋ, ਸੇਫ ਰਹੋ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।